SadeAala radio ਸੁਣਨ ਵਾਲੇ ਸਾਰੇ ਹੀ ਸਾਡੇ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਆ। ਜਿੰਨੇ ਵੀ ਇਸ ਵੇਲੇ ਮੁਹੱਬਤ ਕਰਨ ਵਾਲੇ SadeAala radio ਦੇ ਵੱਖ-ਵੱਖ ਪ੍ਰੋਗਰਾਮਾਂ ਨੂੰ ਜਾਂ ਜਿੰਨੇ ਵੀ ਐਡਵਰਟਾਈਜ਼ਮੈਂਟ ਵਾਲੇ ਭੈਣਾਂ ਵੀਰ ਆ, ਉਹਨਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਇਸ ਕਰਕੇ ਵੀ ਸਭ ਤੋਂ ਵੱਧ ਨਿੱਘੀ ਆ ਕਿਉਂਕਿ ਉਹ ਇੰਨੀ ਮੁਹੱਬਤ ਕਰਦੇ ਆ, ਉਹਨਾਂ ਦੇ ਵੱਲੋਂ ਇੰਨਾ ਸੋਹਣਾ ਮਾਰਗਦਰਸ਼ਨ ਕੀਤਾ ਜਾਂਦਾ। ਤੇ ਜਿਹੜੀ ਅੱਜ ਦੀ ਸਭ ਤੋਂ ਪਹਿਲੀ ਵੱਡੀ ਖਬਰ ਆ, ਉਹ ਹੈਗੀ ਜੀ Amritpal ਸਿੰਘ ਦੇ ਨਾਲ ਮੁਤਲਕ। Amritpal ਸਿੰਘ ਆਪਾਂ ਜਾਣਦੇ ਕਿ ਇਸ ਵੇਲੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ। Amritpal ਸਿੰਘ ਉਹ ਆ ਜਿਹਦੇ ਉੱਤੇ NSA ਲੱਗੀ ਹੋਈ ਆ। Amritpal ਸਿੰਘ ਉਹ ਆ ਜਿਹੜਾ ਐਤਕੀ ਖਡੂਰ ਸਾਹਿਬ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਦੇ ਫਰਕ ਨਾਲ ਜਿੱਤਣ 'ਚ ਕਾਮਯਾਬ ਹੋਇਆ। Amritpal ਸਿੰਘ ਉਹ ਆ ਜਿਹਦੇ ਨਾਲ ਕਈ ਹੋਰ ਸਾਥੀ ਵੀ ਡਿਬਰੂਗੜ੍ਹ ਦੇ ਵਿੱਚ ਬੰਦ ਆ ਤੇ Amritpal ਸਿੰਘ ਉਹ ਆ ਜਿਹਦੇ ਨਾਲ ਕਈ ਤਰ੍ਹਾਂ ਦੇ ਵਿਵਾਦ ਸਮੇਂ-ਸਮੇਂ ਦੇ ਉੱਤੇ ਜੁੜਦੇ ਰਹੇ ਆ। ਪਰ ਅੱਜ Punjab ਦੇ ਸੰਸਦ ਮੈਂਬਰਾਂ ਨੇ, ਜਿਹੜੇ Punjab ਦੇ 13 ਸੰਸਦ ਮੈਂਬਰਾਂ ਨੇ, ਉਹਨਾਂ ਦੇ ਵੱਲੋਂ ਅੱਜ ਪਾਰਲੀਮੈਂਟ ਦੇ ਵਿੱਚ ਸਹੁੰ ਚੁੱਕੇ ਜਾਣ ਦਾ ਦਿਨ ਆ। ਉਹਨਾਂ ਦੇ ਵਿੱਚ ਇੱਕ Amritpal ਸਿੰਘ ਵੀ ਆ, ਪਰ 12 ਜਾਣੇ ਅੱਜ Punjab ਦੇ 12 ਸੰਸਦ ਮੈਂਬਰ ਵੱਖ-ਵੱਖ ਖੇਤਰਾਂ ਦੇ, ਵੱਖ-ਵੱਖ ਹਲਕਿਆਂ ਦੇ ਸਹੁੰ ਚੁੱਕਣਗੇ, ਪਰ Amritpal ਸਿੰਘ ਸਹੁੰ ਨਹੀਂ ਚੁੱਕ ਸਕੂਗਾ। ਉਹਦਾ ਕਾਰਨ ਇਹ ਆ ਕਿ Amritpal ਸਿੰਘ ਇਸ ਵੇਲੇ ਡਿਬਰੂਗੜ੍ਹ ਦੇ ਵਿੱਚ ਬੰਦ ਆ ਤੇ ਉਹਦੇ ਪਰਿਵਾਰ ਨੂੰ, ਉਹਨੂੰ, ਉਹਦੇ ਕਿਸੇ ਮੈਨੇਜਰ ਨੂੰ, ਉਹਦੇ ਕਿਸੇ ਸਕੇ ਸੰਬੰਧੀ ਨੂੰ, ਉਹਦੇ ਕਿਸੇ ਵਕੀਲ ਨੂੰ ਹਾਲੇ ਤੱਕ ਇਹ ਨਹੀਂ ਗੱਲ ਪਤਾ ਲੱਗੀ ਕਿ ਭਾਈ ਜੇਲ੍ਹ ਦੇ ਵਿੱਚੋਂ ਰਿਹਾ ਕਦੋਂ ਹੋਣਾ, ਜੇਲ੍ਹ ਦੇ ਵਿੱਚੋਂ ਛੁੱਟੀ ਮਿਲਣੀ ਹੈ ਕਿ ਨਹੀਂ, ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਵਕਤੀ ਤੌਰ ਦੇ ਉੱਤੇ ਸਹੁੰ ਚੁੱਕਣ ਦੇ ਲਈ ਮੌਕਾ ਮਿਲੂਗਾ ਜਾਂ ਨਹੀਂ। ਇੱਥੇ ਵੀ ਦੱਸਣਾ ਬਣਦਾ ਕਿ ਜਦੋਂ ਕਿਸੇ ਵੀ ਸੂਬੇ ਦੇ ਵਿੱਚ ਕਿਸੇ ਵੀ ਖੇਤਰ ਤੋਂ ਕੋਈ ਵੀ ਜਿੱਤੇ, ਉਹ ਆਜ਼ਾਦ ਹੋਵੇ ਜਾਂ ਕਿਸੇ ਪਾਰਟੀ ਦਾ ਹੋਵੇ, ਉਹਦੇ ਬਾਰੇ ਖਬਰ ਆਉਂਦੀ ਹੈ ਜੀ ਕਿ ਪਾਰਲੀਮੈਂਟ ਦੇ ਵਿੱਚੋਂ ਉਸ ਨੰਬਰ ਦੇ ਉੱਤੇ ਫੋਨ ਦੀ ਟੱਲੀ ਖੜਕਾਈ ਜਾਂਦੀ ਹੈ ਜਿਹੜਾ ਫੋਨ ਉਹਨੇ ਪਾਰਲੀਮੈਂਟ ਦੇ ਵਿੱਚ ਆਪਣਾ ਜਮ੍ਹਾਂ ਕਰਵਾਇਆ ਹੋਵੇ। Amritpal ਸਿੰਘ ਨੂੰ ਫੋਨ ਆਇਆ, ਇਸ ਗੱਲ ਦੀ ਪੁਸ਼ਟੀ ਰਾਜਦੇਵ ਸਿੰਘ ਖਾਲਸਾ, ਜਿਹੜੇ ਕਿ ਉਹਨਾਂ ਦੇ ਵਕੀਲ ਨੇ Amritpal ਦੇ, ਉਹਨਾਂ ਨੇ ਕੀਤੀ ਹੈ। ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਫੋਨ ਆਉਣ ਦੇ ਬਾਵਜੂਦ Amritpal ਸਿੰਘ ਨੂੰ ਕਿਉਂਕਿ ਜੇਲ੍ਹ ਦੇ ਵਿੱਚੋਂ ਛੁੱਟੀ ਨਹੀਂ ਮਿਲੀ, ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੇ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ, ਇਸ ਕਰਕੇ ਉਹ ਜੇਲ੍ਹ ਦੇ ਵਿੱਚ ਹੀ ਰਹੇਗਾ ਤੇ ਉਹਨਾਂ ਦੇ ਜੇਲ੍ਹ ਦੇ ਵਿੱਚ ਰਹਿਣ ਕਰਕੇ ਅੱਜ ਸਹੁੰ ਚੁੱਕੇ ਜਾਣਾ ਸੰਭਵ ਨਹੀਂ। ਜਿਹੜੀ ਅਸੀਂ ਹੁਣ ਤੱਕ SadeAala radio ਦੇ ਸਾਡੇ ਪਿਆਰੇ ਨੇ, ਜਿਨ੍ਹਾਂ ਵਾਸਤੇ ਅਸੀਂ ਸੂਚੀ ਦੇਖੀ ਆ ਕਿ ਕਿੰਨੇ ਵੱਜ ਕੇ ਕਿੰਨੇ ਮਿੰਟ ਦੇ ਉੱਤੇ Amritpal ਸਿੰਘ ਨੂੰ ਸਹੁੰ ਚੁੱਕਣ ਦੇ ਲਈ ਵਕਤ ਦਿੱਤਾ ਗਿਆ ਸੀ, ਉਹਦੇ ਵਿੱਚ ਲਿਖਿਆ ਹੋਇਆ Amritpal ਸਿੰਘ 12 ਤੋਂ ਲੈ ਕੇ 1 ਵਜੇ ਤੱਕ ਪਾਰਲੀਮੈਂਟ ਦੇ ਵਿੱਚ ਹਾਜ਼ਰ ਰਹਿਣ, ਉੱਥੇ ਉਹਨਾਂ ਦੇ ਵੱਲੋਂ ਸਹੁੰ ਚੁੱਕੀ ਜਾਣੀ ਆ। ਇੱਥੇ ਵੀ ਦੱਸਣਾ ਬਣਦਾ ਕਿ ਅੱਜ ਉੜੀਸਾ ਤੇ ਰਾਜਸਥਾਨ ਦੇ ਸੰਸਦ ਮੈਂਬਰਾਂ ਵੱਲੋਂ ਵੀ ਸਹੁੰ ਚੁੱਕੀ ਜਾਣੀ ਹੈ ਤੇ ਅੱਜ ਦੀ ਵਾਰੀ ਦੇ ਵਿੱਚ Punjab ਦੇ ਸੰਸਦ ਮੈਂਬਰ ਵੀ ਸ਼ਾਮਲ ਨੇ। ਹੁਣ Amritpal ਨੂੰ ਆਉਂਦੇ ਸਮੇਂ ਦੇ ਵਿੱਚ ਕਦ ਵਕਤ ਮਿਲੇਗਾ ਸਹੁੰ ਚੁੱਕਣ ਦਾ, ਕਦ ਉਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਮਿਲੇਗਾ, ਕੀ ਉਹ ਸਿਰਫ ਇੱਕ ਦਿਨ ਦੀ ਛੁੱਟੀ ਬਾਹਰ ਆਉਣ ਦਾ ਮੌਕਾ ਮਿਲੇਗਾ ਜਾਂ ਫਿਰ ਇਹ ਵਕਤੀ ਤੌਰ ਦੇ ਉੱਤੇ ਹੋਰ ਲੰਮਾ ਸਮੇਂ ਦੀ ਛੁੱਟੀ ਮਿਲੇਗੀ ਜਾਂ ਫਿਰ ਛੁੱਟੀ ਮਿਲੇ ਹੀ ਨਹੀਂ, ਇਹ ਵਕਤ ਨੇ ਬਿਆਨ ਕਰਨਾ। ਉਸ ਤੋਂ ਅਗਲੀ ਜਾਣਕਾਰੀ ਜੇਕਰ ਸਾਂਝੀ ਕਰੀਏ ਤਾਂ jalandhar ਦੀ ਪੱਛਮੀ ਦੀ ਜ਼ਿਮਨੀ ਚੋਣ ਨਾਲ ਸੰਬੰਧਿਤ ਹੈ। jalandhar ਦੀ ਪੱਛਮੀ ਚੋਣ ਦੇ ਲਈ ਬਹੁਤ ਵੱਡੇ ਪੱਧਰ ਦੇ ਉੱਤੇ ਤਿਆਰੀਆਂ, ਜਿਵੇਂ ਜੰਗ ਲੱਗੀ ਹੁੰਦੀ ਹੈ, ਇਸ ਤਰੀਕੇ ਦੇ ਹਾਲਾਤ ਬਣੇ ਹੋਏ ਆ। ਇੱਥੇ ਕੁੱਲ 23 ਜਣਿਆਂ ਨੇ ਆਪਣੇ ਕਾਗਜ਼ ਦਾਖਲ ਕੀਤੇ ਸਨ, 23 ਨੇ। ਉਹਨਾਂ 23 ਦੇ ਵਿੱਚੋਂ 7 ਜਣਿਆਂ ਦੇ 7 ਉਮੀਦਵਾਰਾਂ ਦੇ ਕਾਗਜ਼ ਰੱਦ ਹੋ ਗਏ ਆ, ਕਿਉਂਕਿ ਲੰਘੇ ਕੱਲ੍ਹ ਉਮੀਦਵਾਰਾਂ ਦੇ ਕਾਗਜ਼ ਪੱਤਰਾਂ ਦੀ ਪੜਤਾਲ ਤੋਂ ਬਾਅਦ ਕਿੰਨੇ ਮੈਦਾਨ ਦੇ ਵਿੱਚ ਨੇ ਤੇ ਕਿੰਨਿਆਂ ਦੇ ਕਾਗਜ਼ ਰੱਦ ਹੋ ਗਏ, ਇਹਦੇ ਬਾਰੇ ਹੁਣ ਜਾਣਕਾਰੀ ਆ ਗਈ ਆ। 7 ਜਣਿਆਂ ਦੇ ਕਾਗਜ਼ ਰੱਦ ਹੋ ਗਏ ਆ, 16 ਜਣਿਆਂ ਦੇ ਕਾਗਜ਼ ਸਹੀ ਪਾਏ ਗਏ ਆ। 23 ਨੇ ਕੁੱਲ ਆਪਣੇ ਕਾਗਜ਼ ਦਾਖਲ ਕੀਤੇ ਸਨ, ਯਾਨੀ ਕਿ 23 ਦੇ ਵਿੱਚੋਂ 7 ਰੱਦ ਹੋਣ ਤੋਂ ਬਾਅਦ ਕੁੱਲ ਜਦੋਂ 16 ਰਹਿ ਗਏ ਤਾਂ ਉਹ ਹੁਣ 16 ਮੈਦਾਨ ਦੇ ਵਿੱਚ ਨੇ। ਇਹਨਾਂ 16 ਦੀ ਕਿਸਮਤ ਅਜ਼ਮਾਈ 10 ਜੁਲਾਈ ਨੂੰ ਹੋਏਗੀ। ਇਹਨਾਂ 16 ਦੇ ਨਤੀਜੇ ਜਿਹੜੇ ਉਹ 13 ਤਰੀਕ ਨੂੰ ਆਉਣਗੇ। ਇਹਨਾਂ 16 ਦੇ ਵਿੱਚੋਂ ਇੱਕ ਜਿੱਤੇਗਾ, ਜਿਹੜਾ ਜਿੱਤੇਗਾ ਉਹਨਾਂ ਦੇ ਘਰ ਦੇ ਵਿੱਚ, ਦਫ਼ਤਰ ਦੇ ਵਿੱਚ ਭੰਗੜੇ ਪੈਣਗੇ, ਖੁਸ਼ੀਆਂ, ਲੱਡੂ ਵੰਡੇ ਜਾਣਗੇ, ਹੋਰ ਬੜਾ ਕੁਝ ਹੋਏਗਾ। ਤੇ ਜਿਹੜੇ ਹਾਰ ਗਏ ਉਹਨਾਂ ਦੇ ਵਿੱਚੋਂ ਕਈਆਂ ਨੇ ਇਹ ਗੱਲ ਕਹਿਣੀ ਕਿ ਅਸੀਂ ਚਿੰਤਨ ਕਰਦੇ ਹਾਂ, ਅਸੀਂ ਮੰਥਨ ਕਰਦੇ ਹਾਂ, ਅਸੀਂ ਆਹ ਕਰਦੇ ਹਾਂ, ਅਸੀਂ ਉਹ ਕਰਦੇ ਹਾਂ, ਵੇਖਦੇ ਹਾਂ ਕਿ jalandhar ਦੇ ਲੋਕ, jalandhar ਪੱਛਮੀ ਦੇ ਲੋਕ ਐਤਕੀ ਕਿਹੜੇ ਉਮੀਦਵਾਰ ਦੇ ਉੱਤੇ ਭਰੋਸਾ ਪ੍ਰਗਟਾਉਂਦੇ ਨੇ। ਪਰ ਇੱਥੇ ਵੀ ਦੱਸਣਾ ਬਣਦਾ ਹੈ ਵੀ ਜਿਸ ਤਰੀਕੇ ਦੇ ਨਾਲ ਇਸ ਤੋਂ ਪਿਛਲੀਆਂ ਚੋਣਾਂ ਜਿਹੜੀਆਂ ਕਿ ਲੋਕ ਸਭਾ ਦੀਆਂ ਹੋ ਕੇ ਹਟੀਆਂ, ਉਹਦੇ ਵਿੱਚ ਨਿੱਤ ਕੋਈ ਨਾ ਕੋਈ ਨਵਾਂ ਡਰਾਮਾ ਹੁੰਦਾ ਸੀ। ਕਦੇ ਕੋਈ ਪਲਟੀ ਮਾਰ ਕੇ ਕਿੱਧਰ ਚਲਾ ਗਿਆ, ਕਦੇ ਕੋਈ ਪਲਟੀ ਮਾਰ ਕੇ ਕਿੱਧਰ ਚਲਾ ਗਿਆ। ਉਹ ਕੁਝ ਐਤਕੀ ਨਜ਼ਰ ਆ ਰਿਹਾ ਹੈ, ਕਿਉਂਕਿ ਇੱਥੇ ਮਹਿੰਦਰ ਭਗਤ ਵੀ ਪਲਟੀ ਮਾਰ ਕੇ ਹੀ ਸ਼ਾਮਲ ਹੋਏ ਨੇ ਆਮ ਆਦਮੀ ਪਾਰਟੀ। ਜਦੋਂ jalandhar ਦੀ ਜ਼ਿਮਨੀ ਚੋਣ ਸੀ, ਜਿਹਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਜਿੱਤੇ ਸੀ, ਜਿਹੜੀ ਕਿ ਚੌਧਰੀ ਸਾਹਿਬ ਦੀ ਮੌਤ ਤੋਂ ਬਾਅਦ ਜ਼ਿਮਨੀ ਚੋਣ ਹੋਈ ਸੀ, ਉਸ ਵੇਲੇ ਤੁਹਾਨੂੰ ਚੇਤੇ ਹੋਏਗਾ ਕਿ ਮਹਿੰਦਰ ਭਗਤ ਬੀਜੇਪੀ ਨੂੰ ਛੱਡ ਕੇ ਆਪ 'ਚ ਚਲੇ ਗਏ ਸਨ। ਉਹ ਇਸ ਵੇਲੇ ਉਮੀਦਵਾਰ ਨੇ। ਤੇ ਸੁਸ਼ੀਲ ਕੁਮਾਰ ਰਿੰਕੂ ਨੇ ਜਿਹੜੇ, ਉਹ ਆਪਾਂ ਜਾਣਦੇ ਜੀ ਕਿ ਆਮ ਆਦਮੀ ਪਾਰਟੀ ਨੂੰ ਛੱਡ ਕੇ ਤੇ ਸ਼ੀਤਲ ਅੰਗੁਰਾਲ ਉਹ ਬੀਜੇਪੀ 'ਚ ਚਲੇ ਗਏ ਸਨ। ਸੋ ਪਵਨ ਕੁਮਾਰ ਟੀਨੂ, ਉਹ ਜਿਨ੍ਹਾਂ ਨੇ ਕਿ ਹੁਣ ਚੋਣ ਲੜੀ ਸੀ jalandhar ਤੋਂ ਆਮ ਆਦਮੀ ਪਾਰਟੀ ਵੱਲੋਂ, ਉਹ ਅਕਾਲੀ ਦਲ ਦੇ ਵਿੱਚੋਂ ਪਲਟੀ ਮਾਰ ਕੇ ਆਏ ਸਨ। ਕਹਿਣ ਦਾ ਭਾਵ ਇਹ ਆ ਕਿ ਪਲਟੂ ਰਾਮ ਪਹਿਲਾਂ ਵੀ ਸਨ, ਪਲਟੂ ਰਾਮ ਅੱਜ ਵੀ ਨੇ, ਤੇ ਇਹਨਾਂ ਪਲਟੂ ਰਾਮਾਂ ਦੇ ਉੱਤੇ ਲੋਕ ਭਰੋਸਾ ਪ੍ਰਗਟਾਉਂਦੇ ਪ੍ਰਗਟਾਉਂਦੇ ਕਿੱਥੋਂ ਕਿੱਥੇ ਪਹੁੰਚ ਗਏ, ਇਹਦੇ ਬਾਰੇ ਕਿਸੇ ਨੂੰ ਕੁਝ ਦੱਸਣ ਤੇ ਪੁੱਛਣ ਦੀ ਲੋੜ ਨਹੀਂ। ਹੈਰਾਨੀ ਇਸ ਗੱਲ ਦੀ ਹੈ ਕਿ jalandhar ਪੱਛਮੀ ਦੇ ਮੁੱਦੇ ਵੀ ਬਹੁਤ ਸਾਰੇ ਨੇ, ਉਹਨਾਂ ਮੁੱਦਿਆਂ ਦੇ ਉੱਤੇ ਗੌਰ ਕਰਨ ਵਾਲਾ ਕੌਣ ਹੋਏਗਾ, ਇਹ ਵਕਤ ਬਿਆਨ ਕਰੇਗਾ। jalandhar ਪੱਛਮੀ ਦੀਆਂ ਮਾੜੀਆਂ ਸੜਕਾਂ, ਮਾੜਾ ਸੀਵਰੇਜ ਸਿਸਟਮ, ਮਾੜੀਆਂ ਸਟਰੀਟ ਲਾਈਟਾਂ, ਮਾੜੇ ਪੀਣ ਦੇ ਪਾਣੀ ਦੇ ਪ੍ਰਬੰਧ, ਅਵਾਰਾ ਪਸ਼ੂਆਂ ਦੀ ਭਰਮਾਰ, ਅਵਾਰਾ ਕੁੱਤਿਆਂ ਦੀ ਭਰਮਾਰ, ਲੁਟੇਰਿਆਂ ਦੀ ਦਹਿਸ਼ਤ ਤੇ ਹੋਰ ਬਹੁਤ ਸਾਰੀਆਂ ਮਸਲੇ ਇਹੋ ਜਿਹੇ ਨੇ ਜਿਨ੍ਹਾਂ ਮਸਲਿਆਂ ਦਾ ਕਦੇ ਕਿਸੇ ਨੇ ਹੱਲ ਨਹੀਂ ਕੱਢਿਆ। ਐਤਕੀ ਵਕਤ ਦੱਸੇਗਾ ਕਿ ਬਣਦਾ ਕੀ ਹੈ, ਪਰ ਅਸੀਂ ਸਿਰਫ ਇਸ ਗੱਲ ਦੀ ਬੇਨਤੀ ਕਰਦੇ ਹਾਂ ਕਿ ਚੰਗੇ ਨੂੰ ਹੀ ਵੋਟਾਂ ਪਾਈਆਂ ਜਾਣ, ਜਿਹੜਾ ਵੀ ਕਿਸੇ ਨੂੰ ਚੰਗਾ ਲੱਗਦਾ ਉਸ ਨੂੰ ਨਿੱਠ ਕੇ ਵੋਟਾਂ ਪਾ ਦਿੱਤੀਆਂ ਜਾਣ। ਉਸ ਤੋਂ ਅਗਲੀ ਜਾਣਕਾਰੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਦੇ ਉੱਤੇ ਰਫੜ ਪੈ ਗਿਆ। ਪ੍ਰਤਾਪ ਸਿੰਘ ਬਾਜਵਾ ਜਿਹੜੇ ਕਿ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਦੇ ਬਿਆਨ ਦੇ ਉੱਤੇ ਰਫੜ ਇਸ ਕਰਕੇ ਪਿਆ ਕਿਉਂਕਿ ਉਹਨਾਂ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਬੀਜੇਪੀ ਦੇ ਵਿੱਚ ਆਮ ਆਦਮੀ ਪਾਰਟੀ ਦੇ Punjab ਦੇ 45 ਦੇ ਕਰੀਬ ਵਿਧਾਇਕ ਸ਼ਾਮਲ ਹੋਣ ਨੂੰ ਤਿਆਰ ਨੇ, ਯਾਨੀ ਕਿ ਸੰਪਰਕ ਦੇ ਵਿੱਚ ਨੇ। ਉਹਦੇ ਵਿੱਚ ਇਹ ਗੱਲ ਕਹਿ ਦਿੱਤੀ ਗਈ ਹੈ ਕਿ 45 ਦੇ ਕਰੀਬ ਵਿਧਾਇਕ ਜਿਹੜੇ ਬੀਜੇਪੀ ਦੇ ਨਾਲ ਇਸ ਵੇਲੇ ਅੰਦਰ ਖਾਤੇ ਗੰਢ ਧੁੱਪ ਕਰੀ ਬੈਠੇ ਨੇ।
ਕਿਸੇ ਵੀ ਵੇਲੇ ਪਲਟੀ ਵੱਜ ਸਕਦੀ ਹੈ। ਇਹ ਆਉਂਦੇ ਸਮੇਂ ਦੇ ਵਿੱਚ Punjab ਦੀ ਸਰਕਾਰ ਨੂੰ ਡੇਗਣ ਦੇ ਵਿੱਚ ਵੀ ਯੋਗਦਾਨ ਪਾ ਸਕਦੇ ਨੇ। ਇਸ ਗੱਲ ਦੇ ਉੱਤੇ ਹਰਪਾਲ ਸਿੰਘ ਚੀਮਾ, ਜਿਹੜੇ ਕਿ Punjab ਦੇ ਵਿੱਤ ਮੰਤਰੀ ਨੇ, ਉਹ ਕਲਪੇ ਨੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਦੇਖੋ ਕਿ ਪ੍ਰਤਾਪ ਸਿੰਘ ਬਾਜਵਾ, ਜਿਹੜੇ ਕਿ ਕਾਂਗਰਸ ਦੇ ਸੀਨੀਅਰ ਨੇਤਾ ਨੇ, ਉਹਨਾਂ ਨੂੰ ਬੀਜੇਪੀ ਬਾਰੇ ਕਿੰਨੀ ਵੱਡੀ ਜਾਣਕਾਰੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਾਂਗਰਸ ਦੇ ਵਿੱਚ ਰਹਿ ਕੇ ਬੀਜੇਪੀ ਦੇ ਬਾਰੇ ਇੰਨਾ ਗਿਆਨ ਹੋਣਾ ਕਿ ਕਿੰਨੇ ਬੰਦੇ ਉਹਨਾਂ ਦੇ ਸੰਪਰਕ ਦੇ ਵਿੱਚ ਨੇ, ਇੱਥੋਂ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਢਿੱਡੋਂ ਇਹ ਕਿੰਨਾਂ ਦੇ ਨੇ, ਹਕੀਕਤ ਦੇ ਵਿੱਚ ਇਹ ਕਿੰਨਾਂ ਦੇ ਨੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਗੱਲ ਤੋਂ ਪਤਾ ਲੱਗਦਾ ਕਿ ਕਾਂਗਰਸ ਦੇ ਵਿੱਚ ਰਹਿ ਕੇ ਵੀ ਗੱਦਾਰੀਆਂ ਕਿਸ ਤਰੀਕੇ ਦੀਆਂ ਹੋ ਰਹੀਆਂ ਨੇ। ਉਹਨਾਂ ਨੇ ਕਿਹਾ ਜੀ ਕਿ ਇੱਕ ਪਾਸੇ ਕਾਂਗਰਸ ਇਹ ਗੱਲ ਕਹਿੰਦੀ ਹੈ ਕਿ ਅਸੀਂ ਤਾਂ ਜੀ ਸਿਰਫ ਤੇ ਸਿਰਫ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਲੋਕਤੰਤਰਕ ਕਦਰਾਂ ਕੀਮਤਾਂ ਦਾ ਬੀਜੇਪੀ ਘਾਣ ਕਰ ਰਹੀ ਹੈ, ਪਰ ਦੂਜੇ ਪਾਸੇ ਇਹਨਾਂ ਦੇ ਹੀ ਸੀਨੀਅਰ ਨੇਤਾ, ਜਿਹੜੇ ਕਿ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਦੇ ਵੱਲੋਂ ਕਸਰ ਕੋਈ ਨਹੀਂ ਬਾਕੀ ਛੱਡੀ ਜਾ ਰਹੀ। ਇਹਨਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਨਾਲ ਅੰਦਰ ਖਾਤੇ ਗੰਢ ਧੁੱਪ ਕੀਤੀ ਗਈ ਹੈ, ਉਹਨਾਂ ਨੇ ਕਿਹਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਅਸੀਂ ਕਾਂਗਰਸ ਦੀ ਹਾਈਕਮਾਨ ਦੇ ਗੌਰ ਦੇ ਵਿੱਚ ਲੈ ਕੇ ਆਵਾਂਗੇ ਕਿ ਆਹ ਦੇਖੋ ਜੀ ਕਿਸ ਤਰੀਕੇ ਦੇ ਨਾਲ ਤੁਹਾਡੇ ਆਪਣੇ ਬੰਦੇ ਬੀਜੇਪੀ ਦੇ ਸੰਪਰਕ ਦੇ ਵਿੱਚ ਨੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਵਰਕਰ ਤੇ ਵਿਧਾਇਕ ਤੇ ਸੰਸਦ ਮੈਂਬਰ ਕਦੇ ਵੀ ਵਿਕਣ ਵਾਲੇ ਨਹੀਂ, ਉਹ ਆਪਣੀ ਥਾਂ ਦੇ ਉੱਤੇ ਖੜੇ ਰਹਿੰਦੇ ਨੇ ਤੇ ਉਹ ਆਪਣੀ ਜਾਨ ਦੀ ਬਾਜ਼ੀ ਤੱਕ ਲਗਾ ਸਕਦੇ ਨੇ। ਪ੍ਰਤਾਪ ਸਿੰਘ ਬਾਜਵਾ ਦਾ ਇਹ ਸੁਪਨਾ ਕਦੇ ਵੀ ਪੂਰਾ ਨਹੀਂ ਹੋਵੇਗਾ ਕਿ ਸਰਕਾਰ ਕੋਈ ਹੋਰ ਤੋੜ ਕੇ ਲੈ ਜਾਵੇਗਾ, ਆਹ ਕੋਈ ਇਦਾਂ ਕਰ ਲਵੇਗਾ। ਉਹਨਾਂ ਨੇ ਕਿਹਾ ਜੀ ਕਿ ਇਹ ਸਿਰਫ ਹਵਾ ਵਿੱਚ ਡਾਂਗਾ ਮਾਰਨ ਵਾਲੀਆਂ ਗੱਲਾਂ ਨੇ। ਅਗਲੀ ਜਾਣਕਾਰੀ ਦਰਬਾਰ ਸਾਹਿਬ ਦੇ ਵਿੱਚ ਯੋਗਾ ਕਰਨ ਵਾਲੀ ਅਰਚਨਾ ਮਕਵਾਨਾ ਨਾਲ ਸੰਬੰਧਿਤ ਹੈ। ਅਰਚਨਾ ਮਕਵਾਨਾ ਦੀਆਂ ਕਈ ਤਰ੍ਹਾਂ ਦੀਆਂ ਲਗਾਤਾਰ ਖਬਰਾਂ ਆ ਰਹੀਆਂ ਨੇ। ਉਹ ਕੁੜੀ ਜਿਹੜੀ ਕਿ ਗੁਜਰਾਤ ਦੀ ਰਹਿਣ ਵਾਲੀ ਹੈ ਤੇ ਉਹ ਕੁੜੀ ਜਿਹਨੇ ਕਿ ਦਰਬਾਰ ਸਾਹਿਬ ਦੇ ਵਿੱਚ ਯੋਗਾ ਡੇ ਦੇ ਮੌਕੇ ਯੋਗ ਦੇ ਆਸਣ ਕਰਕੇ ਸ਼ਹੀਦ ਬਾਬਾ ਦੀਪ ਸਿੰਘ ਦੀ ਸਥਾਨ ਦੇ ਉੱਤੇ ਪਰਕਰਮਾ ਦੇ ਵਿੱਚ ਯੋਗ ਕਰਕੇ ਤੇ ਵਿਵਾਦ ਖੱਟਿਆ, ਉਹ ਕੁੜੀ ਜਿਹਦੇ ਉੱਤੇ ਹੁਣ 295 ਏ ਦੇ ਤਹਿਤ ਪਰਚਾ ਦਰਜ ਹੋਇਆ, ਉਹ ਕੁੜੀ ਜਿਸ ਨੂੰ ਵਡੋਦਰਾ ਦੀ ਪੁਲਿਸ ਦੇ ਵੱਲੋਂ, ਗੁਜਰਾਤ ਦੀ ਪੁਲਿਸ ਦੇ ਵੱਲੋਂ ਸਿਕਿਉਰਿਟੀ ਦਿੱਤੀ ਗਈ, ਉਸ ਕੁੜੀ ਦੇ ਉੱਤੇ ਜਿੱਥੇ ਕਿ Punjab ਦੇ ਤੇ ਦੇਸ਼ ਦੁਨੀਆ ਵਿੱਚ ਵਸਦੀ ਸੰਗਤ ਦੇ ਵੱਡੇ ਹਿੱਸੇ ਨੇ ਇਤਰਾਜ਼ ਜ਼ਾਹਰ ਕੀਤਾ, ਪਤਾ ਲੱਗਾ ਕਿ ਹੁਣ ਉਸ ਕੁੜੀ ਅਰਚਨਾ ਮਕਵਾਨਾ ਉੱਤੇ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਲੰਘੇ ਕੱਲ ਉਸ ਕੁੜੀ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਕਹੀ ਗਈ ਕਿ ਮੈਂ ਵਾਰ-ਵਾਰ ਮਾਫੀ ਮੰਗਦੀ ਹਾਂ ਤੇ ਮੈਂ ਮਾਫੀ ਤੋਂ ਬਿਨਾਂ ਹੋਰ ਕਰ ਵੀ ਕੀ ਸਕਦੀ ਹਾਂ, ਮੈਂ ਉੱਥੇ ਸਹਿਜ ਸੁਭਾਅ ਹੀ ਇਹ ਸਾਰਾ ਕੁਝ ਕਰ ਬੈਠੀ, ਮੈਨੂੰ ਪਤਾ ਨਹੀਂ ਸੀ ਕਿ ਇਸ ਗੱਲ ਦਾ ਇੰਨਾ ਵੱਡਾ ਮੁੱਦਾ ਬਣ ਜਾਣਾ। ਪਰ ਉਹਨੇ ਇੱਕ ਗੱਲ ਹੋਰ ਬੜੀ ਕਹੀ ਹੈ। ਉਹ ਕਹਿੰਦੀ ਜਿਹੜੀ ਉੱਥੇ ਪਰਕਰਮਾ ਦੇ ਵਿੱਚ ਸੰਗਤ ਸੀ, ਮੈਂ ਇੱਕ ਸਿੱਖ ਪਰਿਵਾਰ ਦੇ ਮੈਂਬਰ ਨੂੰ, ਕਿਸੇ ਨੂੰ ਵੀ ਮੋਬਾਈਲ ਫੜਾਇਆ ਸੀ ਤੇ ਉਹਨੇ ਹੀ ਮੇਰੀ ਫੋਟੋ ਖਿੱਚੀ ਹੈ, ਮੈਨੂੰ ਉਹਨੇ ਵੀ ਨਹੀਂ ਰੋਕਿਆ, ਨਾ ਮੈਨੂੰ ਕਿਸੇ ਹੋਰ ਨੇ ਰੋਕਿਆ। ਮਤਲਬ ਇਹ ਆ ਕਿ ਸਾਡੇ ਪੰਜਾਬੀਆਂ ਦਾ ਵੱਡਾ ਹਿੱਸਾ ਵੀ ਉੱਥੇ ਦਿਮਾਗ ਦਾ ਬੂਹਾ ਬੰਦ ਕਰਕੇ ਜਾਂਦਾ, ਜਿਹਦੇ ਵੱਲੋਂ ਗਲਤ ਕੰਮ ਦੇ ਉੱਤੇ ਕੋਈ ਇਤਰਾਜ਼ ਨਹੀਂ ਜ਼ਾਹਰ ਕੀਤਾ ਜਾਂਦਾ ਤੇ ਬਰਸ਼ੇ ਵਾਲੇ ਬਾਬੇ ਜਿਹੜੇ ਕਿ ਉੱਥੋਂ ਦੇ ਸੇਵਾਦਾਰ ਆ, ਉਹਨਾਂ ਦੇ ਵੱਲੋਂ ਵੀ ਕਿਸੇ ਨੂੰ ਢੰਗ ਦੇ ਨਾਲ ਰੋਕਿਆ ਨਹੀਂ ਜਾਂਦਾ, ਸਗੋਂ ਜੇਕਰ ਕਿਸੇ ਦਾ ਸਿਰ ਨੰਗਾ ਹੋਵੇ ਫੇਰ ਹੀ ਭੜਥੂ ਪਾਇਆ ਜਾਂਦਾ। ਹੁਣ ਇਸ ਮਾਮਲੇ ਦੇ ਉੱਤੇ ਪਤਾ ਲੱਗਾ ਵੀ ਇਸ ਕੁੜੀ ਨੇ ਕਿਹਾ ਜੀ ਕਿ ਮੈਨੂੰ ਹੁਣ ਲਗਾਤਾਰ ਜਬਰ ਜਨਾਹ ਕਰਨਗੀਆਂ, ਰੇਪ ਕਰਨਗੀਆਂ, ਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਨੇ। ਤੇ ਇਸ ਮਾਮਲੇ ਦੇ ਉੱਤੇ ਪਤਾ ਲੱਗਾ ਜੀ ਕਿ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਹੀ ਗਈ ਗੱਲ ਕਿ ਜੇਕਰ ਤੁਹਾਨੂੰ ਧਮਕੀਆਂ ਆ ਰਹੀਆਂ ਨੇ, ਬਾਈ ਨੇਮ ਧਮਕੀਆਂ ਆ ਰਹੀਆਂ ਨੇ, ਸੋਸ਼ਲ ਮੀਡੀਆ ਤੇ ਆ ਰਹੀਆਂ ਨੇ, ਤੁਸੀਂ ਆਪਦੀ ਗੁਜਰਾਤ ਦੀ ਪੁਲਿਸ ਦੇ ਕੋਲੇ ਉਹਨਾਂ ਲੋਕਾਂ ਦੇ ਖਿਲਾਫ ਪਰਚਾ ਦਰਜ ਕਰਵਾਓ, ਤੁਸੀਂ ਉਹਨਾਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਓ, ਜਿਹੜੀ ਕਿ ਤੁਸੀਂ ਨਹੀਂ ਕਰਵਾ ਰਹੇ। ਜੇਕਰ ਤੁਸੀਂ ਸੱਚੇ ਹੋ ਤਾਂ ਸ਼ਿਕਾਇਤ ਦਰਜ ਕਰਵਾਓ ਤੇ ਭਵਿੱਖ ਦੇ ਵਿੱਚ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਜਾਂ ਕਿਸੇ ਵੀ ਹਿੱਸੇ ਦੇ ਵਿੱਚ ਜੇਕਰ ਕੋਈ ਇਸ ਤਰੀਕੇ ਦੀ ਊਲ ਜਲੂਲ ਹਰਕਤ ਕਰੇਗਾ ਤਾਂ ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਹਾਲਾਂਕਿ ਕਈ ਲੋਕ ਇਹ ਗੱਲ ਕਹਿੰਦੇ ਨੇ ਕਿ ਗੁਰਦੁਆਰਿਆਂ ਦੇ ਵਿੱਚ ਨਮਾਜ਼ ਪੜ੍ਹਨ ਦੀ ਇਜਾਜ਼ਤ ਤਾਂ ਮਿਲ ਜਾਂਦੀ ਹੈ, ਪਰ ਯੋਗ ਕਰਨ ਦੀ ਕਿਉਂ ਨਹੀਂ? ਇਸ ਗੱਲ ਦਾ ਉੱਤਰ ਇਹ ਹੈ ਕਿ ਨਮਾਜ਼ ਪੜ੍ਹਨਾ, ਗੁਰਦੁਆਰੇ ਦੇ ਵਿੱਚ ਨਮਾਜ਼ ਪੜ੍ਹਨਾ ਜਾਂ ਮਸਜਿਦ ਦੇ ਵਿੱਚ ਪਾਠ ਕਰ ਲੈਣਾ, ਇਹ ਇੱਕ ਧਾਰਮਿਕ ਆਸਥਾ ਦਾ ਪ੍ਰਤੀਕ ਆ, ਪਰ ਯੋਗ ਕਰਨਾ ਧਾਰਮਿਕ ਆਸਥਾ ਦਾ ਪ੍ਰਤੀਕ ਨਹੀਂ ਆ। ਯੋਗ ਕਰਨਾ ਇੱਕ ਚੁਆਇਸ ਆ ਤੇ ਉਸ ਥਾਂ ਦੇ ਉੱਤੇ ਉਹ ਇੱਕ ਸ਼ਰਧਾ ਦੇ ਵੱਸ ਆ ਕਿ ਧਰਮ ਸਾਰੇ ਇੱਕ ਆ, ਧਾਰਮਿਕ ਸਥਾਨ ਸਾਰੇ ਇੱਕ ਆ, ਸਭਨਾਂ ਧਰਮਾਂ ਦਾ ਸਤਿਕਾਰ ਆ। ਇੱਥੇ ਮੁਸਲਮ ਭਰਾ ਵੀ ਇੱਕ ਆ, ਇੱਥੇ ਬਾਕੀ ਵੀ ਇੱਕ ਆ। ਪਰ ਕੱਲ੍ਹ ਨੂੰ ਕੋਈ ਯੋਗ ਦਿਵਸ ਦੇ ਮੌਕੇ ਦੇ ਉੱਤੇ ਕਵੇ ਜੀ ਕਿ ਹੁਣ ਇੱਕ ਨੂੰ ਵੇਖ ਕੇ ਜਿਵੇਂ Punjabi 100 ਲੱਗ ਜਾਂਦੇ ਆ, ਕੱਲ੍ਹ ਨੂੰ ਹੋਰ ਕਰਨ ਲੱਗ ਜਾਣ। ਕੱਲ੍ਹ ਨੂੰ ਕੋਈ ਭੰਗੜਾ ਦਿਵਸ ਦੇ ਮੌਕੇ ਕਵੇ ਜੀ ਕਿ ਮੈਂ ਧਾਰਮਿਕ ਥਾਂ ਦੇ ਉੱਤੇ ਭੰਗੜਾ ਪੇਸ਼ ਕਰਦਾ, ਇਹਦੇ ਨਾਲ ਕੀ ਫਰਕ ਪੈਂਦਾ? ਸੋ ਉਸ ਗੱਲ ਨੂੰ ਇਸ ਗੱਲ ਦੇ ਨਾਲ, ਨਮਾਜ਼ ਵਾਲੀ ਗੱਲ ਨੂੰ ਜੋੜ ਕੇ ਨਹੀਂ ਦੇਖਿਆ ਜਾ ਸਕਦਾ। ਪਰ ਇਹ ਗੱਲ ਸੱਚੀ ਹੈ ਕਿ ਜਿਸ ਤਰੀਕੇ ਦੇ ਨਾਲ ਸਾਡੇ ਪੰਜਾਬੀਆਂ ਦਾ ਵੱਡਾ ਹਿੱਸਾ ਚੁੱਪਚਾਪ ਸਿਰਫ ਤਮਾਸ਼ਾ ਦੇਖਣ ਜਾਂਦਾ ਵੱਖ-ਵੱਖ ਧਾਰਮਿਕ ਥਾਵਾਂ ਦੇ ਉੱਤੇ, ਉਹਦੇ ਉੱਤੇ ਵੀ ਸਵਾਲ ਉੱਠੇ ਆ, ਸ਼੍ਰੋਮਣੀ ਕਮੇਟੀ ਦੇ ਉੱਤੇ ਵੀ ਸਵਾਲ ਉੱਠੇ ਆ, ਮੁਲਾਜ਼ਮਾਂ ਦੇ ਉੱਤੇ ਵੀ ਸਵਾਲ ਉੱਠੇ ਆ। ਹਾਲਾਂਕਿ 3 ਮੁਲਾਜ਼ਮ ਸਸਪੈਂਡ ਕੀਤੇ ਗਏ ਨੇ। ਸੋ ਦੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਹੋਰ ਕਿਹੜਾ-ਕਿਹੜਾ ਮੋੜ ਆਉਂਦਾ। ਅਗਲੀ ਜਾਣਕਾਰੀ ਇਹ ਆ ਕਿ ਅਕਾਲੀ ਦਲ ਦੇ ਵਿੱਚ ਜਿਹੜੀਆਂ ਫੁੱਟ ਦੀਆਂ ਖਬਰਾਂ ਨੇ, ਉਹਦੇ ਕਰਕੇ ਵਰਕਰ ਆ ਜਿਹੜੇ ਉਹ ਬੇਹੱਦ ਪਰੇਸ਼ਾਨ ਹੋਏ ਪਏ ਆ। ਅਕਾਲੀ ਦਲ ਦੇ ਵਿੱਚ ਚੰਗਾ ਵੇਲਾ ਨਹੀਂ ਚੱਲ ਰਿਹਾ, ਇਹਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ। ਪਰ ਹਰ ਰੋਜ਼ ਕੋਈ ਨਾ ਕੋਈ ਜਾਣਕਾਰੀ ਐਸੀ ਆਉਂਦੀ ਹੈ ਜਿਹਦੇ ਕਰਕੇ ਇਉਂ ਲੱਗਦਾ ਕਿ ਅਕਾਲੀ ਦਲ ਦੇ ਉੱਤੇ ਇਸ ਹਿਸਾਬ ਨਾਲ ਚੰਗੇ ਦਿਨ ਆਉਣ ਦੀ ਸੰਭਾਵਨਾ ਵੀ ਨਹੀਂ ਹੈ। ਤਾਜ਼ਾ ਜਾਣਕਾਰੀ ਇਹ ਹੈ ਕਿ ਚਰਨਜੀਤ ਸਿੰਘ ਬਰਾੜ ਤੇ ਪਰਮਬੰਸ ਸਿੰਘ ਬੰਟੀ ਰੋਮਾਣਾ ਦਾ ਆਪਸ ਦੇ ਵਿੱਚ ਪਿਆ ਹੋਇਆ ਕਲੇਸ਼ ਇਸ ਸਿਖਰ ਦੇ ਉੱਤੇ ਪਹੁੰਚ ਗਿਆ ਕਿ ਹੁਣ ਉਹਨਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਨਿੱਜੀ ਤੌਰ ਦੇ ਉੱਤੇ ਸ਼ਬਦਕ ਵਾਰ ਵੀ ਕੀਤੇ ਜਾ ਰਹੇ ਆ। ਪਰਮਬੰਸ ਸਿੰਘ ਬੰਟੀ ਰੋਮਾਣਾ ਨੇ ਇਹ ਗੱਲ ਕਹੀ ਹੈ ਕਿ ਚਰਨਜੀਤ ਸਿੰਘ ਬਰਾੜ ਨੇ ਸਿਵਾਏ ਚੁਗਲੀਆਂ ਤੋਂ ਤੇ ਬੈਠ ਕੇ ਦਫ਼ਤਰ ਦੇ ਵਿੱਚ ਲੰਬੜਦਾਰੀ ਕਰਨ ਤੋਂ ਹੋਰ ਕੀਤਾ ਕੁਝ ਨਹੀਂ। ਇਹ ਘੜੁੱਕੇ ਤੇ ਆਇਆ ਸੀ, ਭੇਡਾਂ ਰੱਖਦਾ ਰਿਹਾ ਤੇ ਹੁਣ ਇਹ ਸਾਨੂੰ ਗੱਲਾਂ ਸੁਣਾਉਂਦਾ। ਚਰਨਜੀਤ ਸਿੰਘ ਬਰਾੜ ਨੇ ਇਹ ਗੱਲ ਕਹੀ ਹੈ ਕਿ ਜੇਕਰ ਮੇਰੇ ਖਿਲਾਫ ਇੱਕ ਵੀ ਸ਼ਬਦ ਹੋਰ ਬੋਲਿਆ ਤਾਂ ਫਿਰ ਮੈਂ ਸਾਰੇ ਪੋਤੜੇ ਫਰੋਲ ਦੇਣੇ ਆ। ਅਸਲ ਦੇ ਵਿੱਚ ਚਰਨਜੀਤ ਸਿੰਘ ਬਰਾੜ ਦੇ ਵੱਲੋਂ ਲਿਖੀ ਗਈ ਪ੍ਰਧਾਨ ਸਾਹਿਬ ਦੇ ਨਾਂ ਦੇ ਉੱਤੇ ਚਿੱਠੀ, ਜਦੋਂ ਕੋਰ ਕਮੇਟੀ ਦੀ ਮੀਟਿੰਗ ਹੋਈ ਸੀ, ਉਹਦੇ ਤੋਂ ਬਾਅਦ ਇਹ ਵਿਵਾਦ ਛਿੜਿਆ ਤੇ ਉਹਨੇ ਪਰਮਬੰਸ ਸਿੰਘ ਬੰਟੀ ਰੋਮਾਣਾ ਦੇ ਉੱਤੇ ਦੋਸ਼ ਲਾਇਆ ਸੀ ਕਿ ਉਹ ਸੁਖਬੀਰ ਬਾਦਲ ਦੇ ਸਭ ਤੋਂ ਨੇੜਲਿਆਂ ਦੇ ਵਿੱਚੋਂ ਇੱਕ ਹੈ ਤੇ ਇਹੀ ਲੋਕ ਗਲਤ ਗਾਈਡ ਕਰਦੇ ਨੇ ਤੇ ਇਹਨਾਂ ਲੋਕਾਂ ਦੇ ਵੱਲੋਂ ਗਲਤ ਗਾਈਡ ਕਰ ਕਰਕੇ ਅਕਾਲੀ ਦਲ ਦਾ ਭੱਠਾ ਬਿਠਾ ਦਿੱਤਾ ਗਿਆ।
ਉਸ ਤੋਂ ਬਾਅਦ ਲਗਾਤਾਰ ਲਗਾਤਾਰ ਹੀ ਪਰਮਬੰਸ ਸਿੰਘ ਬੰਟੀ ਰੋਮਾਣਾ ਤੇ ਚਰਨਜੀਤ ਬਰਾੜ ਦੀ ਵਿਵਾਦ ਦੀਆਂ ਖਬਰਾਂ ਅੱਗੇ ਤੋਂ ਅੱਗੇ ਵਧ ਰਹੀਆਂ ਨੇ। ਦੇਖਦੇ ਹਾਂ ਹੁਣ ਆਉਂਦੇ ਸਮੇਂ ਦੇ ਵਿੱਚ ਕਿਹੜੀ ਹੋਰ ਜਾਣਕਾਰੀ ਆਉਂਦੀ ਹੈ, ਦੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਇਸ ਮਸਲੇ ਦੇ ਵੱਲੋਂ ਕਿਹੜਾ ਕਿਹੜਾ ਮੋੜ ਕੱਟਿਆ ਜਾਂਦਾ। ਉਸ ਤੋਂ ਅਗਲੀ ਜਾਣਕਾਰੀ ਇਹ ਆ ਕਿ ਹਿਮਾਚਲ ਪ੍ਰਦੇਸ਼ ਤੇ Punjab ਦੇ ਟੈਕਸੀ ਡਰਾਈਵਰਾਂ ਦੇ ਵੱਲੋਂ ਇੱਕ ਮਹੱਤਵਪੂਰਨ ਫੈਸਲਾ ਕੀਤਾ ਗਿਆ। ਆਪਾਂ ਜਾਣਦੇ ਕਿ ਪਿਛਲੇ ਕੁਝ ਸਮੇਂ ਤੋਂ Punjab ਦੇ ਟੈਕਸੀ ਡਰਾਈਵਰ ਜਦੋਂ ਹਿਮਾਚਲ ਦੇ ਵੱਖ-ਵੱਖ ਹਿੱਸਿਆਂ ਵਿੱਚ ਜਾਂਦੇ ਆ ਤਾਂ ਉਹਨਾਂ ਦਾ ਉੱਥੇ ਵਿਰੋਧ ਹੁੰਦਾ ਜਾਂ ਉੱਥੇ ਕੁੱਟਮਾਰ ਹੁੰਦੀ ਆ, ਤੇ ਗੱਲ ਇਹ ਜੁੜਦੀ ਜੀ ਕਿ ਕੰਗਣਾ ਰਣੌਤ ਦੇ ਚਪੇੜ ਵੱਜਣ ਦੇ ਕਰਕੇ ਇਹ ਸਾਰਾ ਕੁਝ ਹੋ ਰਿਹਾ, ਜਦ ਕਿ ਹਰ ਗੱਲ ਨੂੰ ਉਸ ਗੱਲ ਦੇ ਨਾਲ ਜੋੜਨਾ ਵਾਜਬ ਨਹੀਂ, ਇਹ ਗੈਰ ਵਾਜਬ ਆ। ਹੁਣ ਇਸ ਮਾਮਲੇ ਦੇ ਵਿੱਚ ਪਤਾ ਲੱਗਾ ਕਿ ਰੋਪੜ ਦੇ ਇੱਕ ਟੈਕਸੀ ਡਰਾਈਵਰ ਨੂੰ ਹਿਮਾਚਲ ਪ੍ਰਦੇਸ਼ ਦੇ ਵਿੱਚ ਕੁੱਟਿਆ ਮਾਰਿਆ ਗਿਆ। ਇਸ ਮਾਮਲੇ ਦੇ ਉੱਤੇ ਹੁਣ ਪਤਾ ਲੱਗਾ ਕਿ ਵੱਡੇ ਪੱਧਰ ਦੇ ਉੱਤੇ ਫੈਸਲਾ ਕੀਤਾ ਗਿਆ ਦੋਵਾਂ ਸੂਬਿਆਂ ਦੀਆਂ ਟੈਕਸੀ ਯੂਨੀਅਨ ਦੇ ਵੱਲੋਂ। ਜੇਕਰ Punjab ਦੇ ਵਿੱਚ ਕੋਈ ਟੈਕਸੀ ਚਾਲਕ ਕਿਸੇ ਤਰ੍ਹਾਂ ਦੀ ਸਮੱਸਿਆ ਦੇ ਵਿੱਚ ਆਵੇਗਾ ਤਾਂ ਉਹਨੂੰ ਉਸ ਸਮੱਸਿਆ ਦੇ ਵਿੱਚੋਂ ਕੱਢਣ ਦੇ ਲਈ ਹਿਮਾਚਲ ਪ੍ਰਦੇਸ਼ ਦੇ ਤੇ Punjab ਦੇ ਟੈਕਸੀ ਚਾਲਕ ਆ ਜਿਹੜੇ ਉਹ ਯਤਨ ਕਰਨਗੇ, ਤੇ ਜੇਕਰ Punjab ਦਾ ਕੋਈ ਟੈਕਸੀ ਚਾਲਕ ਹਿਮਾਚਲ ਦੇ ਵਿੱਚ ਕਿਸੇ ਤਰ੍ਹਾਂ ਦੀ ਦਿੱਕਤ ਦੇ ਵਿੱਚ ਫਸੇਗਾ ਤੇ ਫਿਰ ਉਹਦੀ ਮਦਦ ਹਿਮਾਚਲ ਪ੍ਰਦੇਸ਼ ਦੇ ਟੈਕਸੀ ਯੂਨੀਅਨ ਦੇ ਵੱਲੋਂ ਕੀਤੀ ਜਾਵੇਗੀ। ਸੋ ਇੱਕ ਬੇਨਤੀ ਨਿੱਜੀ ਤੌਰ ਦੇ ਉੱਤੇ ਜ਼ਰੂਰ ਹੈ ਕਿ ਇਹ ਹਰ ਗੱਲ ਨੂੰ ਇਸ ਗੱਲ ਦੇ ਨਾਲ ਨਾ ਜੋੜਿਆ ਜਾਵੇ ਕਿ ਕੰਗਣਾ ਰਣੌਤ ਦੇ ਚਪੇੜ ਵੱਜੀ ਐਂ ਤਾਂ ਹੋਇਆ। ਮੂਰਖ ਮੱਤੇ ਬੰਦੇ Punjab ਦੇ ਵਿੱਚ ਵੀ ਬਹੁਤ ਆ ਜਿਹੜੇ ਲੜਾਈ ਦਾ ਬਹਾਨਾ ਭਾਲਦੇ ਆ, ਮੂਰਖ ਮੱਤੇ ਲੋਕ ਦਿੱਲੀ ਦੇ ਵਿੱਚ ਵੀ ਬਹੁਤ ਆ, ਬਾਹਰਲੇ ਮੁਲਕਾਂ ਦੇ ਵਿੱਚ ਵੀ ਬਹੁਤ ਆ, ਤੇ ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਬਹੁਤ ਆ। ਹਿਮਾਚਲ ਪ੍ਰਦੇਸ਼ ਦੇ ਵਿੱਚ ਅੱਜ ਜੇਕਰ ਕਿਸੇ ਵੀ ਗੱਲ ਦੇ ਉੱਤੇ ਕੋਈ ਵੀ ਲੜਦਾ ਤਾਂ ਜੋੜ ਗੱਲ ਇਹ ਦਿੱਤੀ ਜਾਂਦੀ ਜੀ ਕਿ ਇਹ ਤਾਂ ਕੰਗਣਾ ਰਣੌਤ ਦੀ ਚਪੇੜ ਵੱਜਣ ਤੋਂ ਬਾਅਦ ਸਾਰਾ ਕੁਝ ਹੋਇਆ, ਇਹ ਜੀ ਪੰਜਾਬੀਆਂ ਨਾਲ ਵੈਰ ਕੱਢਿਆ ਜਾ ਰਿਹਾ, ਪੰਜਾਬੀਆਂ ਦੇ ਨਾਲ ਇੱਦਾਂ ਦਾ ਵਿਵਹਾਰ ਜਾਣਬੁੱਝ ਕੇ ਕੀਤਾ ਜਾ ਰਿਹਾ। ਦੂਜੀ ਗੱਲ ਇਹ ਹੈ ਕਿ ਹਰ ਗੱਲ ਦੀ ਗੰਭੀਰਤਾ ਨੂੰ ਸਮਝਣਾ ਚਾਹੀਦਾ ਕਿ ਜੇਕਰ ਕਿਸੇ ਵੀ ਕਾਰਨ ਕਰਕੇ ਕੋਈ ਪਾਰਕਿੰਗ ਵਿੱਚ, ਕੋਈ ਕਮਰੇ ਦੀ ਬੁਕਿੰਗ ਪਿੱਛੇ ਜਾਂ ਉੱਦਾਂ ਕੋਈ ਗਾਲ ਦੁੱਪੜ ਹੁੰਦਾ ਤਾਂ ਇਹਦਾ ਕਾਰਨ ਇੱਕ ਹੀ ਨਹੀਂ ਕਿ ਭਾਈ ਉੱਥੇ ਆਹ ਕੁਝ ਹੋਇਆ ਸੀ, Punjab ਦੇ ਵਿੱਚ ਚਪੇੜ ਵੱਜਣ ਕਰਕੇ ਹੋਇਆ, ਏਅਰਪੋਰਟ ਤੇ ਚਪੇੜ ਵੱਜਣ ਕਰਕੇ ਹੋਇਆ। ਉਹਦੇ ਵੱਖੋ ਵੱਖਰੇ ਕਾਰਨ ਹੋ ਸਕਦੇ ਆ। ਹਰ ਥਾਂ ਦੇ ਉੱਤੇ ਦੋ ਬੰਦਿਆਂ ਦੀ ਲੜਾਈ ਦਾ ਕਾਰਨ ਆਪਾਂ ਇੱਕੋ ਨਹੀਂ ਮੰਨ ਸਕਦੇ। ਸੋ ਦੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਹੋਰ ਕੀ ਕੀ ਫੈਸਲੇ ਹੁੰਦੇ ਆ, ਪਰ ਇਹ ਮਹੱਤਵਪੂਰਨ ਫੈਸਲਾ ਜੋ Punjab ਤੇ ਹਿਮਾਚਲ ਦੀਆਂ ਟੈਕਸੀ ਯੂਨੀਅਨਾਂ ਦੇ ਵੱਲੋਂ ਇੱਕ ਦੂਜੇ ਦੇ ਹਿੱਤਾਂ ਦਾ ਖਿਆਲ ਰੱਖ ਕੇ ਉਹਨਾਂ ਨੂੰ ਬਚਾਉਣ ਦੇ ਲਈ, ਉਹਨਾਂ ਦੇ ਸਨਮਾਨ ਦੇ ਲਈ ਫੈਸਲਾ ਕੀਤਾ ਗਿਆ। ਸੋ ਬਾਕੀ ਜਿਵੇਂ ਜਿਵੇਂ ਜਾਣਕਾਰੀ ਆਈ ਉਵੇਂ ਸਾਂਝੀ ਕਰਾਂਗੇ, ਪਰ ਹਾਂ ਜਾਂਦੇ ਜਾਂਦੇ ਇਹ ਜ਼ਰੂਰ ਦੱਸ ਦਈਏ ਕਿ jalandhar ਦੀ ਜ਼ਿਮਨੀ ਚੋਣ ਦੇ ਲਈ ਅਖਾੜਾ ਬੇਹੱਦ ਭਖਿਆ ਹੋਇਆ ਤੇ ਅਖਾੜਾ ਬੇਹੱਦ ਭਖਣਾ। ਬੀਜੇਪੀ ਦੇ ਵੱਲੋਂ ਹੇਮਾ ਮਾਲਿਨੀ ਤੇ ਬਾਕੀ ਹੋਰ ਕੇਂਦਰੀ ਮੰਤਰੀ ਤੇ ਪ੍ਰੀਤੀ ਸਪਰੂ ਸਮੇਤ ਹੋਰ ਨੇਤਾਵਾਂ ਦੇ ਵੱਲੋਂ ਆ ਕੇ ਪ੍ਰਚਾਰ ਕੀਤਾ ਜਾਣਾ ਤੇ ਕਾਂਗਰਸ ਦੇ ਵੱਲੋਂ ਵੀ ਦਿਨ ਰਾਤ ਇੱਕ ਸ਼ੁਰੂ ਕਰ ਦਿੱਤਾ ਗਿਆ। ਕਾਂਗਰਸ ਚਾਹੁੰਦੀ ਹੈ ਜੀ ਕਿ ਇਹ ਸੀਟ ਸਾਡੀ ਝੋਲੀ ਵਿੱਚ ਰਵੇ ਤੇ ਬਾਕੀ ਨੇਤਾ ਚਾਹੁੰਦੇ ਜੀ ਵੱਖ-ਵੱਖ ਪਾਰਟੀਆਂ ਦੇ ਕਿ ਸਾਡੀ ਝੋਲੀ 'ਚ ਰਵੇ। ਇਹ ਸਮਾਂ ਦੱਸੇਗਾ ਕਿਹਦੀ ਝੋਲੀ ਵਿੱਚ ਕੀ ਰਹਿੰਦਾ ਤੇ ਕਿਹਦੀ ਝੋਲੀ ਵਿੱਚ ਕੀ ਨਹੀਂ ਪੈਂਦਾ।
ਸੋ ਜਾਂਦੇ ਜਾਂਦੇ ਜੇਕਰ ਮੌਸਮ ਦੀ ਹਾਲ ਬਿਆਨੀ ਕਰੀਏ ਤਾਂ Punjab ਦੇ ਵਿੱਚ ਗਰਮੀ ਫੇਰ ਹੈ। 43 ਡਿਗਰੀ ਤੱਕ Punjab ਦੇ ਵਿੱਚ ਟੈਂਪਰੇਚਰ ਹੋ ਚੱਲਿਆ। Punjab ਦੇ ਵਿੱਚ ਟੈਂਪਰੇਚਰ ਦੇ ਵਧਣ ਤੋਂ ਬਾਅਦ ਤੇ Punjab ਦੇ ਲੋਕ ਇੱਕ ਵਾਰ ਫਿਰ ਬੇਹਾਲ ਨੇ। ਤੇ ਵੈਸੇ Punjab ਦੇ ਵਿੱਚ ਮੌਨਸੂਨ ਪਾਉਣਾ ਅੱਜ ਭਲਕ ਦੇ ਵਿੱਚ ਆਉਣ ਦੀ ਤਿਆਰੀ ਹੈ। ਜੁਲਾਈ ਦੇ ਮਹੀਨੇ ਵਿੱਚ Punjab ਦੇ ਵਿੱਚ ਪੂਰਾ ਛਮਛਮ ਮੀਂਹ ਵਰਨ ਦੀ ਆਸ ਹੈ। ਐਤਕੀ Punjab ਦੇ ਵਿੱਚ ਆਮ ਨਾਲੋਂ ਵੱਧ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਬਾਕੀ ਕਿੰਨਾ ਕੁ, ਕਦੋਂ ਤੇ ਕਿਵੇਂ ਮੀਂਹ ਪੈਂਦਾ, ਇਹ ਅਸੀਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਤੇ ਹੁਣ ਦਿਓ ਆਗਿਆ, SadeAala Radio ਨੂੰ ਇੰਨੀ ਮੁਹੱਬਤ ਕਰਨ ਦੇ ਲਈ ਸਾਰੇ ਭੈਣਾਂ ਵੀਰਾਂ ਦਾ ਇੱਕ ਵਾਰ ਫਿਰ ਬਹੁਤ ਬਹੁਤ ਸ਼ੁਕਰੀਆ।